ਨਹਾਉਣ ਲੱਗੇ ਬੱਚੀ ਨੂੰ ਤਾਂ ਬੱਚੀ ਹੱਥ 'ਤੇ ਗਿਰ ਗਈ ਉਹਦੇ 'ਚ। ਫਿਰ ਉਹਨੂੰ ਮੁੰਡੇ ਨੇ ਟਰਾਈ ਮਾਰੀ, ਇੱਕ ਵਾਰੀ ਫੜੀ ਵੀ, ਕਹਿੰਦੇ ਕਿ ਇਹਨਾਂ ਨੇ ਪਕੜੀ, ਉਹ ਜਦੋਂ ਪ- ਪਕੜਨ ਦੇ ਬਾਅਦ 'ਚ ਫਿਰ ਉਹ ਛੁੱਟ ਗਈ ਹੱਥ 'ਤੇ।
ਉੱਥੇ ਨਹਾਉਣ ਲੱਗੇ ਅਤੇ ਬੇਟੀ ਥੋੜ੍ਹੀ ਹੱਥ 'ਤੇ ਛੁੱਟੀ ਅਤੇ ਬੇਟੀ ਲੱਗੀ ਵਹਿਣ ਅਤੇ ਥੋੜ੍ਹਾ ਉਹਨੂੰ ਵੀ ਪਿੱਛੇ ਛਲਾਂਗ ਲਾਈ ਅਤੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਫੜੀ ਵੀ ਉਹਨੇ, ਪਰ ਦੁਬਾਰਾ ਪਾਣੀ ਦਾ ਬਹਾਵ ਇਤਨਾ ਜ਼ਿਆਦਾ ਤਾ ਕਿ ਹੱਥ 'ਤੇ ਬੇਟੀ ਫਿਰ ਦੁਬਾਰਾ ਛੁੱਟ ਗਈ।
ਇਸ ਸਮੇਂ ਦੀ ਵੱਡੀ ਖਬਰ ਤੇ ਦੁਖਦਾਈ ਖਬਰ ਆ ਰਹੀ ਹੈ ਜ਼ਿਲ੍ਹਾ ਰੋਪੜ ਤੋਂ। ਰੋਪੜ ਦੇ ਸ਼ਹਿਰ ਨੰਗਲ ਵਿਖੇ ਪ੍ਰਸ਼ਾਸਨ ਵੱਲੋਂ ਇਹ ਪਾਬੰਦੀਆਂ ਲਾਈਆਂ ਗਈਆਂ ਸਨ, ਕੋਈ ਵਿਅਕਤੀ ਨਹਿਰ ਤੇ ਨਾ ਜਾਵੇ, ਦਰਿਆਵਾਂ ਤੇ ਨਾ ਨਹਾਵੇ, ਪਰ ਲੋਕੀ ਪ੍ਰਸ਼ਾਸਨ ਦੇ ਹੁਕਮਾਂ ਨੂੰ ਟੀਚਰ ਸਮਝਦੇ ਹਨ ਤੇ ਆਪਣਾ ਨੁਕਸਾਨ ਕਰਾ ਬੈਠਦੇ ਹਨ। ਇਸੇ ਪ੍ਰਕਾਰ ਇੱਕ ਮਾਮਲਾ ਆਇਆ ਹੈ ਨੰਗਲ ਦਾ। ਉਹਦੇ ਬਾਬਾ ਮੰਦਰ ਹੈ, ਜਿੱਥੇ ਇੱਕ ਪਰਿਵਾਰ ਆਪਣੀ ਚਾਰ ਸਾਲ ਦੇ ਬੱਚੇ ਤੇ ਇੱਕ ਡੇਢ ਸਾਲ ਦੀ ਬੱਚੀ ਨਾਲ ਮੱਥਾ ਟੇਕਣ ਆਇਆ ਸੀ। ਮੱਥਾ ਟੇਕ ਕੇ ਜਦੋਂ ਉਹਨਾਂ ਦਿਲ ਕਰਿਆ ਕਿ ਇਸ਼ਨਾਨ ਕੀਤਾ ਜਾਵੇ ਤੇ ਦਰਿਆ ਦੇ ਕੰਢੇ ਚਲੇ ਗਏ ਤੇ ਉੱਥੇ ਨਹਾਉਣ ਲੱਗ ਪਏ। ਜਦੋਂ ਬੱਚੀ ਮਾਂ ਨੇ ਚੁੱਕੀ ਹੋਈ ਸੀ, ਉਸ ਨੂੰ ਗੋਤਾ ਲਵਾਇਆ ਬੱਚੀ ਨੂੰ, ਬੱਚੀ ਉਹਦੇ ਹੱਥਾਂ ਵਿੱਚੋਂ ਫਿਸਲ ਗਈ ਤੇ ਪਾਣੀ ਵਿੱਚ ਵਹਿ ਗਈ। ਬੱਚੀ ਦੇ ਪਿਤਾ ਵੱਲੋਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਅਸਫਲ ਰਿਹਾ। ਬੱਚੀ ਪਾਣੀ ਦੇ ਤੇਜ਼ ਵਹਾਅ ਕਾਰਨ ਅੱਗੇ ਨਿਕਲ ਗਈ। ਮੌਕੇ ਤੇ ਪ੍ਰਸ਼ਾਸਨ ਦੇ ਪੁਲਿਸ ਅਧਿਕਾਰੀ ਪੁੱਜ ਗਏ ਤੇ ਗੋਤਾਖੋਰ ਬੁਲਾਏ ਗਏ। ਗੋਤਾਖੋਰਾਂ ਵੱਲੋਂ ਵੀ ਉਹਦੀ ਤਲਾਸ਼ ਕੀਤੀ ਜਾ ਰਹੀ ਹੈ, ਪਰ ਬੱਚੀ ਦਾ ਕੋਈ ਅਤਾ ਪਤਾ ਨਹੀਂ ਮਿਲ ਰਿਹਾ। ਕੀ ਹੈ ਸਾਰਾ ਮਾਮਲਾ, ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਬੱਚੀ ਦੇ ਪਿਤਾ ਤੇ ਪੁਲਿਸ ਅਧਿਕਾਰੀ ਤੇ ਹੋਰ ਲੋਕ।
ਮੈਂ ਤਾਂ ਦਿੱਲੀ ਤੇ ਆ ਰਿਹਾ ਤਾ, ਮੈਨੂੰ ਤਾਂ ਇੱਥੇ ਹੀ ਆ ਕੇ ਪਤਾ ਲੱਗਿਆ ਕਿ ਮ- ਉਹ ਬੇ ਬੇ- ਮੇਰਾ ਬੇਟਾ ਔਰ ਬਹੂ ਦੋਨੋਂ ਇੱਥੇ ਨਹਾਉਣ ਗਏ ਉਦੋਂ ਮੰਦਰ।
ਹੂੰ ਹੂੰ
ਉੱਥੇ ਜਦੋਂ ਸੀੜੀਆਂ 'ਤੇ ਨਹਾਉਣ ਲੱਗੇ ਬੱਚੀ ਨੂੰ ਤਾਂ ਬੱਚੀ ਹੱਥ 'ਤੇ ਗਿਰ ਗਈ ਉਹਦੇ 'ਚ।
ਹੂੰ ਹੂੰ
ਫਿਰ ਉਹਨੂੰ ਮੁੰਡੇ ਨੇ ਟਰਾਈ ਮਾਰੀ, ਇੱਕ ਵਾਰੀ ਫੜੀ ਵੀ, ਕਹਿੰਦੇ ਜੋ ਸਾਨੂੰ ਦੱਸਿਆ ਇਹਨਾਂ ਨੇ, ਕਿਉਂਕਿ ਮੈਂ ਔਨ ਸਪੋਰਟ ਤਾਂ ਥਾ ਨਹੀਂ ਤਾ, ਕਿ ਇਹਨਾਂ ਨੇ ਪਕੜੀ, ਉਹ ਜਦੋਂ ਪ- ਪਕੜਨ ਦੇ ਬਾਅਦ 'ਚ ਫਿਰ ਉਹ ਛੁੱਟ ਗਈ ਹੱਥ 'ਤੇ।
ਹੂੰ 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 ਛੋਟੇ ਕਿੰਨੇ ਕੁ ਸਾਲ ਦੀ ਸੀ?
ਡੇਢ ਸਾਲ ਦੀ।
ਕਿਆ ਨਾਮ ਸੀ ਉਹਦਾ?
ਅ, ਉਹਦਾ ਨਾਮ ਅਨਿਆਏ ਸ- ਸ- ਇਹ ਸਾਦੇ ਅਸੀਂ ਨੰਨਿਆ ਬੋਲਦੇ।
ਅੰਨਿਆ ਨੰਨਿਆ।
ਹਾਂਜੀ।
ਤੇ ਉਹਦੇ ਡੈਡੀ ਦਾ ਨਾਮ ਕੀ ਸੀ?
ਭਾਰਤ ਭੂਸ਼ਣ।
ਤੇ ਮਦਰ ਦਾ?
ਨੀਲ ਨੀਲਮ ਕੁਮਾਰੀ ਰਾਣੀ ਸਾਦੇ ਵੈਸੇ ਉਸ ਨਾਮ।
ਕਿੰਨੇ ਬੱਚੇ ਸੀ ਉਹਨਾਂ ਦੇ?
ਦੋ।
ਦੋ ਬੇ- ਬੇਟੀਆਂ, ਦੋ ਬੇਟੇ?
ਦੋਨੋਂ ਬੇਟੀਆਂ।
ਦੋਨੇ ਬੇਟੀਆਂ।
ਹਾਂਜੀ।
ਜੁੜਵਾ ਸੀਗੀਆਂ?
ਹਾਂਜੀ, ਨਹੀਂ ਨਹੀਂ ਨਹੀਂ, ਬੜੀ ਚਾਰ ਸਾਲ ਦੀ ਹੈ।
ਜੁੜਵਾ।
ਉਹ ਵੀ ਨਾਲ ਗਈ ਵੀ ਤੀ ਨਾਲ।
ਅੱਛਾ, ਇਹ ਡੇਢ ਹਾਂ, ਇਹ ਡੇਢ ਸਾਲ ਦੀ।
ਇਹ ਡੇਢ ਸਾਲ ਦੀ।
ਤੇ ਤੁਸੀਂ ਪੁਲਿਸ ਕੋਲ ਦਰਜ ਕਰਾਈ ਰਿਪੋਰਟ?
ਹਾਂਜੀ।
ਪੁਲਿਸ ਕੋਲ ਰਿਪੋਰਟ ਕਰਾਈ ਹੈ?
ਪੁਲਿਸ ਕੋਲ ਤਾਂ ਅਸੀਂ ਇਹੀ ਰਿਕੁਐਸਟ ਕਰਦੇ ਕਿ ਅਗਰ ਸਾਨੂੰ ਡੈੱਡ ਬੋਡੀ ਜਾਂ ਕੁਛ ਮਿਲ ਜਾਏ ਤਾਂ ਕਮ ਸੇ ਕਮ ਥੋੜ੍ਹੀ ਮਨ ਨੂੰ ਤਸੱਲੀ ਹੋ ਜਾਣੀ ਕਿ।
ਹੂੰ ਤੇ ਸਰ, ਗੋਤਾਖੋਰ ਲਾਏ ਸੀ?
ਗੋਤਾਖੋਰ ਇਹ ਲਗਾਏ ਥੇ ਜੀ, ਕਮਲ ਦੀ ਟੀਮ। ਕਮਲ ਤਾਂ ਖੁਦ ਕੋਰਟ ਕੋਰਟ ਗਿਆ ਥਾ, ਮੈਂ ਗੱਲ ਕੀਤੀ ਉਹਦੇ ਨਾਲ। ਉਹਦੇ ਬਾਅਦ ਉਹਦੇ ਜੀ ਜਿਹੜੀ ਸਹਾਇਕ ਟੀਮ ਤੀ ਉਹ ਲੱਗੀ, ਉਹਨਾਂ ਨੇ ਕਾਫੀ ਟਰਾਈ ਕੀਤੀ ਲੇਕਿਨ ਹਜੇ ਕੁਛ ਨਹੀਂ ਹੱਥ ਲੱਗਿਆ ਉਹਦੇ।
ਮਾਮਲਾ ਸਰ ਉਹੀ ਹੈ ਬੇਟੀ ਵਾਲਾ।
ਹੂੰ।
ਛੋਟੀ ਬੇਟੀ ਡੇਢ ਸਾਲ ਦੀ ਸੀ।
ਹੂੰ।
ਦੋਨੋਂ ਜਾਣੇ ਇਕੱਠੇ ਬਾਬਾ ਊਧ ਦੇ ਮੰਦਰ ਮੱਥਾ ਟੇਕਣ ਗਏ ਸੀ।
ਹੂੰ।
ਅਚਾਨਕ ਉਹਦਾ ਥੋੜ੍ਹਾ ਜਿਹਾ ਕੋਈ ਪ੍ਰੋਬਲਮ ਸੀ, ਉਹ ਕਹਿੰਦੇ ਇੱਥੇ ਨਹਾ ਕੇ ਥੋੜ੍ਹਾ, ਕਹਿੰਦੇ ਕੋਈ ਬਿਮਾਰੀ ਦਾ ਹੱਲ ਵੀ ਹੋ ਜਾਂਦਾ ਹੈ।
ਹੂੰ।
ਅਤੇ ਉੱਥੇ ਨਹਾਉਣ ਲੱਗੇ ਅਤੇ ਬੇਟੀ ਥੋੜ੍ਹੀ ਹੱਥ 'ਤੇ ਛੁੱਟੀ ਅਤੇ ਬੇਟੀ ਲੱਗੀ ਵਹਿਣ ਅਤੇ ਥੋੜ੍ਹਾ ਉਹਨੂੰ ਵੀ ਪਿੱਛੇ ਛਲਾਂਗ ਲਾਈ ਅਤੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਫੜੀ ਵੀ ਉਹਨੇ, ਪਰ ਦੁਬਾਰਾ ਪਾਣੀ ਦਾ ਬਹਾਵ ਇਤਨਾ ਜ਼ਿਆਦਾ ਤਾ ਕਿ ਹੱਥ 'ਤੇ ਬੇਟੀ ਫਿਰ ਦੁਬਾਰਾ ਛੁੱਟ ਗਈ ਅਤੇ ਉਹ ਵੀ ਆਪਣੇ ਕਾਫੀ ਅੱਗੇ ਜਾ ਕੇ ਲੱਗੇ, ਉਹਨਾਂ ਨੇ ਵੀ ਆਪਣੀ ਜਾਨ ਬੜੇ ਜ਼ੋਰ ਨਾਲ ਬਚਾਈ।
ਹੂੰ। ਤੇ ਸਰ, ਕਿਹੜੇ ਪਿੰਡ ਦੇ, ਕਿੱਥੇ ਰਹਿਣ ਵਾਲੇ ਆ?
ਅਤੇ ਇਹ ਸਾਡਾ ਪਿੰਡ ਹੈ ਜੀ ਪਲਸੇੜ, ਡਾਕਖਾਨਾ ਲਹਿੜੀ ਹੈ ਜੀ ਅਤੇ ਤਹਿਸੀਲ ਸਾਡੀ ਸ਼੍ਰੀ ਨੈਣਾ ਦੇਵੀ ਅਤੇ ਜ਼ਿਲ੍ਹਾ ਸਾਡਾ ਹੈਗਾ ਜੀ ਬਿਲਾਸਪੁਰ।
ਹੂੰ। ਹੂੰ।
ਉਹ ਜਿੱਦਾਂ ਗਏ ਤੇ ਨਾ ਜੀ ਮੱਥਾ ਟੇਕਣ ਗਏ ਤੇ ਬਾਬਾ ਉਹਦੇ ਮੰਦਰ 'ਤੇ ਜੀ, ਉੱਥੇ ਥੱਲੇ ਫਿਰ ਇਸ਼ਨਾਨ ਕਰਨ ਵਾਸਤੇ ਚਲੇ ਗਏ ਜੀ। ਫਿਰ ਉਹ ਬੇਟੀ ਜਿੱਦਾਂ ਮਤਲਬ ਨਲਾਏ ਦੇ ਜੀ ਕਰਦੇ ਨੇ ਜੀ, ਉਹ ਫਿਰ ਬੇਟੀ ਉਹਦੇ ਹੱਥ ਵਿੱਚ ਤੇ ਫਿਸਲ ਗਈ। ਉਹ ਫਿਰ ਜਿੱਦਾਂ ਉਹਨੇ ਕੋਸ਼ਿਸ਼ ਵੀ ਕਰੀ ਵੀ ਉਹਨੂੰ ਬਚਾਉਣ ਦੀ, ਪਰ ਉਹ ਫਿਰ ਉਹ ਫਿਸਲ ਗਈ, ਹੱਥ 'ਤੇ ਫਿਸਲ ਗਈ ਬੇਟੀ, ਫਿਰ ਮਿਲੀ ਨਹੀਂ। ਫਿਰ ਗੋਤਾਖੋਰ ਵੀ ਲਾਏ ਤੇ ਸਰ, ਫਿਰ ਉਹ ਵੀ ਤਲਾਸ਼ ਕਰਿਆ ਕਰਦੇ, ਪਰ ਹਜੇ ਸੁਰਾਗ ਕੋਈ ਮਿਲਿਆ ਨਹੀਂ, ਪਤਾ ਨਹੀਂ ਲੱਗਿਆ। ਹਾਂਜੀ।
ਕੀ ਕਰਦੇ ਇਹ ਜਿਹੜੇ ਇਹਦੇ ਡੈਡੀ ਬੱਚੀ ਦੇ?
ਇਹ ਸਰ ਘਰ ਹੀ ਹੈ, ਘਰ ਘਰ ਦਾ ਹੀ ਕੰਮ ਕਰਦੇ ਹੈ।
ਤੇ ਮਦਰ?
ਹਾਂਜੀ।
ਮਦਰ?
ਮਦਰ ਵੀ ਘਰ ਘਰ ਦੇ ਬੱਚਿਆਂ ਦੀ ਦੇਖ ਰੇਖ ਕਰਦੀ ਹੈ।
ਅੱਛਾ।
ਹਾਂਜੀ ਹਾਂਜੀ।
ਇਹ ਲੜਕੀ ਦੇ ਪੇਰੈਂਟਸ ਸਾਡੇ ਕੋਲ ਆਏ ਆ, ਇਹਨੇ ਸਾਨੂੰ ਦੱਸਿਆ ਕਿ ਮੱਥਾ ਟੇਕਣ ਗਏ ਸੀਗੇ ਬਾਬਾ ਊਧਮ ਮੰਦਰ ਨੰਗਲ 'ਚ। ਉੱਥੇ ਵੀ ਲੜਕੀ ਨੂੰ ਇੱਦਾਂ ਇਸ਼ਨਾਨ ਕਰਾਉਣ ਲੱਗੇ ਜਾਂ ਦੇਖਣ ਲੱਗੇ, ਉੱਥੇ ਤੇਲ ਦੱਸਦੇ ਹੈਗੇ ਤੇਲ ਡਿੱਲਾ ਤੇ ਉਹਦਾ ਪੈਰ ਸਲਿੱਪ ਕਰਕੇ ਸਲਿੱਪ ਕਰ ਗਈ ਉਹ। ਮੌਕੇ 'ਤੇ ਵੈਸੇ ਨਹੀਂ ਭਾਲ ਕੀਤੀ, ਨਹੀਂ ਲੱਭੀ ਹੈ। ਸਾਡੇ ਵੱਲੋਂ ਵੀ ਜਿਹੜੀਆਂ ਦੂਜੀ ਟੀਮਾਂ ਤਿਆਰ ਕੀਤੀਆਂ, ਗੋਤਾਖੋਰ ਵਗੈਰਾ, ਉਹਨਾਂ ਕਾਫੀ ਕੋਸ਼ਿਸ਼ ਕੀਤੀ ਹੈ, ਪਰ ਹਨੇਰਾ ਹੋਣ ਕਰਕੇ ਨਹੀਂ ਪਤਾ ਲੱਗ ਸਕਦਾ ਜੀ ਹੁਣ। ਬਾਕੀ ਇਹਨਾਂ ਦੀ ਜਿਹੜੀ ਰਪਟ ਦਰਜ ਕਰ ਲਈ ਅਸੀਂ ਤਾਂ ਲੜਕੀ ਦੀ ਭਾਲ ਜਾਰੀ ਹੈ, ਜਿੱਦਾਂ ਵੀ ਟਰੇਸ ਹੋਊਗੀ ਅਗਲੀ ਕਾਰਵਾਈ ਲਿਆਂਦੀ ਜਾਊਗੀ।
ਤੇ ਸਰ, ਸਵੇਰ ਨੂੰ ਫਿਰ ਗੋਤਾਖੋਰਾਂ ਟੀਮ ਲੱਗੀ ਹੈ?
ਬਿਲਕੁਲ ਜੀ, ਸਵੇਰੇ ਫਿਰ ਟੀਮ ਨਾਲ ਤਿਆਰ ਹੈ ਜੀ, ਸਾਡੇ ਬੰਦੇ ਨਾਲ ਜਾਣਗੇ। ਜਿ- ਜਿੰਨੀ ਜਲਦੀ ਹੋ ਸਕੇ ਆਪਾਂ ਲੜਕੀ ਦੀ ਲਾਸ਼ ਬਰਾਮਦ ਕਰਾਂਗੇ ਅਤੇ ਅਗਲੀ ਕਾਰਵਾਈ ਲੈਂਦੇ ਕਾਰਵਾਈ।